ਸਾਥੀਓ, ਮਲਟੀਪਰਪਜ ਹੈਲਥ ਇੰਪਲਾਈਜ ਯੂਨੀਅਨ ਪੰਜਾਬ ਦੇ ਪ੍ਰਧਾਨ ਸਰਦਾਰ ਕੁਲਵੀਰ ਸਿੰਘ ਜੀ ਮੋਗਾ, ਜਨਰਲ ਸਕੱਤਰ ਜਸਵਿੰਦਰ ਸਿੰਘ ਅੰਮ੍ਰਿਤਸਰ ਦੀ ਅਗਵਾਈ ਵਿੱਚ ਜਥੇਬੰਦੀ ਨਾਮ ਬਦਲਣ ਦੇ ਜੋ ਮੰਗ ਹੈ, ਉਹਨੂੰ ਲੈ ਕੇ ਜ਼ੋਰ ਸ਼ੋਰ ਨਾਲ ਮੰਗ ਉਠਾ ਰਹੀ ਹੈ ਅਤੇ ਅੱਜ ਮੁੱਖ ਮੰਤਰੀ ਸਹਾਇਤਾ ਕੇਂਦਰ ਧੂਰੀ ਵਿਖੇ ਇਸ ਸੰਬੰਧੀ ਵਫਦ ਓ ਐਸ ਡੀ ਸੁਖਬੀਰ ਸਿੰਘ ਨੂੰ ਮਿਲਿਆ ਅਤੇ ਉਹਨਾਂ ਨੇ ਜੋ ਗੱਲ ਕੀਤੀ ਆਗੂਆਂ ਨੇ, ਆਓ ਆਪਾਂ ਸੁਣਦੇ ਹਾਂ।
ਸਾਥੀਓ, ਅੱਜ ਮੇਰੇ ਨਾਲ ਮੌਜੂਦ ਨੇ ਮਲਟੀਪਰਪਜ ਹੈਲਥ ਇੰਪਲਾਈਜ ਯੂਨੀਅਨ ਦੇ ਸੂਬਾਈ ਆਗੂ ਰੇਸ ਰਿਖੀ ਜੀ, ਸੂਬਾ ਪ੍ਰੈਸ ਸਕੱਤਰ, ਅਤੇ ਰਣਧੀਰ ਸਿੰਘ ਜੀ, ਜ਼ਿਲ੍ਹਾ ਪ੍ਰਧਾਨ ਸੰਗਰੂਰ, ਅਤੇ ਕੁਲਦੀਪ ਸਿੰਘ ਸਿੱਧੂ, ਪ੍ਰਧਾਨ ਸ਼ੇਰਪੁਰ।
ਅੱਜ ਮਲਟੀਪਰਪਜ ਹੈਲਥ ਇੰਪਲਾਈਜ ਯੂਨੀਅਨ ਪੰਜਾਬ ਦੇ ਵੱਲੋਂ ਸੂਬਾ ਪ੍ਰਧਾਨ ਸਰਦਾਰ ਕੁਲਵੀਰ ਸਿੰਘ ਮੋਗਾ ਦੀ ਅਗਵਾਈ ਦੇ ਹੇਠ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਦੇ ਓਐਸਡੀ ਸਰਦਾਰ ਸੁਖਬੀਰ ਸਿੰਘ ਜੀ ਨਾਲ ਮੁੱਖ ਮੰਤਰੀ ਦਫ਼ਤਰ ਧੂਰੀ ਵਿਖੇ ਜਥੇਬੰਦੀ ਦੇ ਇੱਕ ਵਫਦ ਦੇ ਵੱਲੋਂ ਮੀਟਿੰਗ ਕੀਤੀ ਗਈ ਹੈ ਤੇ ਉਹਨਾਂ ਨੂੰ ਮੰਗ ਪੱਤਰ ਦਿੱਤਾ ਗਿਆ ਹੈ। ਮਲਟੀਪਰਪਜ ਕੇਡਰ ਪਿਛਲੇ ਲੰਬੇ ਸਮੇਂ ਤੋਂ ਜਿਹੜਾ ਹੈਗਾ ਆਪਣੇ ਅਹੁਦੇ ਦੇ ਨਾਮ ਦੀ ਬਦਲੀ ਨੂੰ ਲੈ ਕੇ ਸੰਘਰਸ਼ ਕਰਦਾ ਆ ਰਿਹਾ ਹੈ ਤੇ ਜਥੇਬੰਦੀ ਪਿਛਲੇ ਕਈ ਮਹੀਨਿਆਂ ਤੋਂ ਇਸ ਸਰਬ ਸਾਂਝੀ ਜਿਹੜੀ ਮੰਗ ਹੈ, ਇਹਨੂੰ ਲੈ ਕੇ ਲਗਾਤਾਰ ਸੰਘਰਸ਼ ਕਰਦੀ ਆ ਰਹੀ ਹੈ। ਭਾਵੇਂ ਉਹ ਲੁਧਿਆਣੇ ਦੀ ਜਿਮਨੀ ਚੋਣ ਦੀ ਗੱਲ ਹੋਵੇ, ਭਾਵੇਂ ਮਾਨਯੋਗ ਸਿਹਤ ਮੰਤਰੀ ਦੀ ਕੋਠੀ ਦੀ ਗੱਲ ਹੋਵੇ, ਜਾਂ ਉਹਨਾਂ ਨਾਲ ਵੱਖ-ਵੱਖ ਮੀਟਿੰਗਾਂ ਜਿਹੜੀਆਂ ਹੈਗੀਆਂ ਜਥੇਬੰਦੀ ਦੇ ਇੱਕ ਵਫਦ ਵੱਲੋਂ ਕੀਤੀਆਂ ਜਾ ਚੁੱਕੀਆਂ ਨੇ। ਅੱਜ ਫਿਰ ਉਹੀ ਮੰਗ ਨੂੰ ਲੈ ਕੇ ਜਥੇਬੰਦੀ ਦਾ ਵਫਦ ਹੈ ਜਿਹੜਾ ਉਹ ਮੁੱਖ ਮੰਤਰੀ ਦੇ ਓਐਸਡੀ ਨੂੰ ਮਿਲਿਆ ਤੇ ਬੜੇ ਜ਼ੋਰਦਾਰ ਤਰੀਕੇ ਦੇ ਨਾਲ ਸਾਡੇ ਵੱਲੋਂ ਇਹ ਮੰਗ ਉਠਾਈ ਗਈ ਆ ਕਿ ਮਲਟੀਪਰਪਜ਼ ਕੇਡਰ ਦਾ ਨਾਮ ਬਦਲੀ ਆ ਜਿਹੜਾ ਇਹ ਸਮਾਂ ਮੰਗ ਕਰਦਾ ਹੈ ਤੇ ਪੂਰੇ ਪੰਜਾਬ ਦਾ ਕੇਡਰ ਇੱਕੋ ਇੱਕ ਆ ਜਿਹੜੀ ਇਹ ਮੁੱਖ ਮੰਗ ਨੂੰ ਲੈ ਕੇ ਵਾਰ-ਵਾਰ ਸਰਕਾਰ ਦਾ ਬੂਹਾ ਖੜਕਾ ਰਿਹਾ ਤੇ ਜਥੇਬੰਦੀ ਸੰਘਰਸ਼ ਕਰਦੀ ਆ ਰਹੀ ਹੈ। ਮੈਂ ਦੱਸਦਾ ਵਾਂ ਕਿ ਇਸ ਮੰਗ ਨੂੰ ਮੰਨਣ ਤੇ ਸਰਕਾਰ ਤੇ ਕੋਈ ਵਿੱਤੀ ਬੋਝ ਨਹੀਂ ਪੈਂਦਾ ਤੇ ਨਾ ਹੀ ਕੋਈ ਬਾਹਲੀਆਂ ਵੱਡੀਆਂ ਵਿਭਾਗੀ ਕਾਰਵਾਈਆਂ ਦਾ ਤਾਣਾ ਬਾਣਾ ਜਿਹੜਾ ਉਹ ਬੁਣਨਾ ਪੈਣਾ ਹੈ ਤੇ ਸਿਰਫ ਸਜ਼ਾ ਸਰਕਾਰ ਨੂੰ ਕੇਡਰ ਦੀ ਇਸ ਮੰਗ ਦੇ ਵੱਲ, ਹੱਕੀ ਮੰਗ ਦੇ ਵੱਲ ਬੜੀ ਹਮਦਰਦੀ ਦੇ ਨਾਲ ਤੇ ਇਸ ਮੰਗ ਨੂੰ ਪੂਰਾ ਕਰਨ ਦੇ ਨਜ਼ਰੀਏ ਦੇ ਨਾਲ ਦੇਖਣ ਦੀ ਲੋੜ ਹੈ। ਅੱਜ ਮੁੱਖ ਮੰਤਰੀ ਦੇ ਓਐਸਡੀ ਦੇ ਵੱਲੋਂ ਜਥੇਬੰਦੀ ਨੂੰ ਵਿਸ਼ਵਾਸ ਦਿਵਾਇਆ ਗਿਆ ਹੈ ਕਿ ਜਿਹੜਾ ਮਾਮਲਾ ਜਥੇਬੰਦੀ ਵੱਲੋਂ ਲਗਾਤਾਰ ਵੱਡੇ ਪੱਧਰ ਤੇ ਉਠਾਇਆ ਜਾ ਰਿਹਾ ਹੈ, ਇਹ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਨਜ਼ਰ ਵਿੱਚ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਥੇਬੰਦੀ ਦੀ ਇਹ ਮੰਗ ਹੈ ਜਿਹੜੀ ਜ਼ਰੂਰ ਮੰਨੀ ਜਾਵੇਗੀ।
ਹੋਈ ਹੈ।
ਅਸੀਂ ਸਰ ਜਦੋਂ ਤੋਂ ਸਰਕਾਰ ਬਣੀ ਹੈ, ਉਦੋਂ ਤੋਂ ਲਗਾਤਾਰ ਅਸੀਂ ਨਾਮ ਬਦਲੇ ਲਈ ਮੰਗ 'ਤੇ ਜਿਹੜਾ ਹੈਗਾ ਵੀ ਜਿੱਥੇ ਵੀ ਕਿਤੇ ਪ੍ਰੋਗਰਾਮ ਹੁੰਦਾ ਧੂਰੀ ਹਲਕੇ ਦੇ ਵਿੱਚ, ਹਮੇਸ਼ਾ ਅਸੀਂ ਇਹਨਾਂ ਨੂੰ ਮਿਲਦੇ ਰਹਾਂਗੇ। ਅਤੇ ਅੱਜ ਅਸੀਂ ਉਹਨਾਂ ਨੂੰ ਦੁਬਾਰਾ ਮੰਗ ਪੱਤਰ ਦੇਣ ਲਈ ਕਿਹਾ ਤਾਂ ਉਹਨਾਂ ਵੱਲੋਂ ਭਰੋਸਾ ਦਵਾਇਆ ਗਿਆ, ਕਹਿੰਦੇ ਮੰਗ ਪੱਤਰ ਤੁਹਾਡੇ ਬਹੁਤ ਹੋ ਗਏ ਅਤੇ ਜਿਹੜੀ ਤੁਹਾਡੀ ਮੰਗ ਹੈ ਇਹ ਮੁੱਖ ਮੰਤਰੀ ਸਾਹਿਬ ਕੋਲ ਚਲੀ ਗਈ ਹੈ ਅਤੇ ਜਲਦੀ ਜਿਹੜਾ ਹੈਗਾ ਤੁਹਾਨੂੰ ਖੁਸ਼ਖਬਰੀ ਦੇਵਾਂਗੇ। ਅਤੇ ਉਹਨਾਂ ਨੇ ਜਿਹੜਾ ਹੈਗਾ ਸੀ, ਅਸੀਂ ਉਹਨੂੰ ਕਿਹਾ ਵੀ ਸਾਡਾ ਮੰਗ ਪੱਤਰ ਲੈ ਲਓ। ਉਹ ਕਹਿੰਦੇ ਵੀ ਮੰਗ ਪੱਤਰ ਤੁਹਾਡਾ ਜਿਹੜਾ ਹੈਗਾ, ਸਾਡੇ ਕੋਲ ਮੰਗ ਪੱਤਰ ਪਹਿਲਾਂ ਬਹੁਤ ਨੇ, ਤੁਹਾਡਾ ਮੰਗ ਪੱਤਰ ਜਿਹੜਾ ਹੈਗਾ ਮੁੱਖ ਮੰਤਰੀ ਸਾਹਿਬ ਦੀ ਸੀਟ 'ਤੇ ਪਿਆ ਹੈਗਾ ਅਤੇ ਉਹਨਾਂ ਵੱਲੋਂ ਭਰੋਸਾ ਦਿੱਤਾ ਗਿਆ ਵੀ ਤੁਹਾਡੀ ਜਿਹੜਾ ਜਲਦੀ ਹੀ ਨਾਮ ਬਦਲੀ ਲਈ ਮੰਗ ਹੈ, ਇਹਨੂੰ ਪ੍ਰਵਾਨ ਕਰਕੇ ਅਸੀਂ ਅਤੇ ਤੁਹਾਨੂੰ ਖੁਸ਼ੀਆਂ ਦੇਵਾਂਗੇ।
ਠੀਕ ਹੈ ਜੀ। ਸਾਥੀਓ, ਮੇਰੇ ਨਾਲ ਮੌਜੂਦ ਨੇ ਕੁਲਦੀਪ ਸਿੰਘ ਸਿੱਧੂ, ਬਲਾਕ ਪ੍ਰਧਾਨ ਸ਼ੇਰਪੁਰ। ਪ੍ਰਧਾਨ ਜੀ, ਕੀ ਕਹੋਗੇ ਅੱਜ ਦੀ ਮੁਲਾਕਾਤ ਬਾਰੇ?
ਅੱਜ ਅਸੀਂ ਮੁੱਖ ਮੰਤਰੀ ਦਫ਼ਤਰ ਧੂਰੀ ਵਿਖੇ ਉਹਨਾਂ ਦੇ ਓ ਐਸ ਡੀ ਸੁਖਬੀਰ ਸਿੰਘ ਜੀ ਨੂੰ ਮਿਲੇ। ਸਾਨੂੰ ਬਹੁਤ ਵਧੀਆ ਹੰਗਾਰਾ ਮਿਲਿਆ ਉਹਨਾਂ ਦਾ। ਸਾਡੀ ਮੁੱਖ ਮੰਗ ਨੂੰ ਲੈ ਕੇ ਉਹਨਾਂ ਨੇ ਸਾਨੂੰ ਇਹ ਕਿਹਾ ਵੀ ਤੁਹਾਡੇ ਮੰਗ ਪੱਤਰ ਹੁਣ ਬਹੁਤ ਹੋ ਗਏ, ਜਿਵੇਂ ਪ੍ਰਧਾਨ ਜੀ ਨੇ ਦੱਸਿਆ ਵੀ ਹੁਣ ਤੁਹਾਡੀ ਮੰਗ ਨੂੰ ਬੂਰ ਪੈਣ ਵਾਲੀ ਹੈ। ਸਾਨੂੰ ਬਹੁਤ ਸੋਹਣਾ ਹੰਗਾਰਾ ਦਿੱਤਾ। ਧੰਨਵਾਦ।